ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਾਰੇ ਹੀ ਗੁਰੂ ਚਰਨਾਂ ਨਾਲ ਜੁੜੇ ਹੋਏ ਹੋ ਤੇ ਜਪੁਜੀ ਸਾਹਿਬ ਜੀ ਦਾ ਪਾਠ ਵੀ ਆਪ ਜੀ ਰੋਜ਼ ਕਰਦੇ ਹੋ। ਜੇ ਆਪ ਜੀ ਰਾਤੀ ਸੌਣ ਲੱਗੇ ਇੱਕ ਪੰਕਤੀ ਦਾ ਪਾਠ ਕਰੋਗੇ ਤੇ ਆਪ ਜੀ ਦੇ ਬਾਬਾ ਜੀ ਦੀ ਬਹੁਤ ਵੱਡੀ ਕਿਰਪਾ ਹੋਏਗੀ ਆਪ ਜੀ ਸਾਰੇ ਪਰਿਵਾਰ ਦੇ ਉੱਤੇ। ਤੇ ਪੰਕਤੀ ਇੱਕ ਹੈਗੀ ਆ, ਪਰ ਇਹਦਾ ਮਹੱਤਵ ਬਹੁਤ ਵੱਡਾ ਹੈਗਾ ਆ। ਇਸ ਵਾਸਤੇ ਕਦੀ ਵੀ ਪਾਠ ਨੂੰ ਇਹ ਨਾ ਸੋਚੋ ਕਿ ਇੱਕ ਪੰਕਤੀ ਆ, ਇਹਦਾ ਕੋਈ ਅਸਰ ਨਹੀਂ ਹੋਣਾ। ਬਾਬਾ ਜੀ ਦੇ ਇਹ ਸੱਚੇ ਪਾਤਸ਼ਾਹ ਸਾਡੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਆ, ਇਹ 'ਚ ਬਹੁਤ ਹੀ ਸ਼ਕਤੀ ਹੈਗੀ ਆ। ਤੇ ਆਪ ਜੀ ਜੇ ਇੱਕ ਪੰਕਤੀ ਦਾ ਇਹ ਪਾਠ ਕਰੋਗੇ ਤੇ ਆਪ ਜੀ ਦੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਬਹੁਤ ਹੀ ਕਿਰਪਾ ਕਰਨਗੇ। ਜਪੁਜੀ ਸਾਹਿਬ ਜੀ ਦਾ ਪਾਠ ਸਾਡੇ ਗੁਰੂ ਨਾਨਕ ਦੇਵ ਜੀ ਪਹਿਲੇ ਪਾਤਸ਼ਾਹ, ਉਹਨਾਂ ਦੀ ਰਚੀ ਹੋਈ ਬਾਣੀ ਆ। ਇਸ ਬਾਣੀ ਨੂੰ ਸਾਰੇ ਹੀ ਬਹੁਤ ਪਿਆਰ ਕਰਦੇ ਆ ਤੇ ਬਹੁਤ ਹੀ ਆਦਰ ਸਤਿਕਾਰ ਨਾਲ ਇਹਨੂੰ ਪੜ੍ਹਦੇ ਆ। ਕੋਈ ਵੀ ਸ਼ੁਭ ਕੰਮ ਕਰਨਾ ਹੋਵੇ ਤੇ ਸਭ ਤੋਂ ਪਹਿਲਾਂ ਜਪੁਜੀ ਸਾਹਿਬ ਜੀ ਦਾ ਹੀ ਪਾਠ ਕੀਤਾ ਜਾਂਦਾ ਹੈ। ਜਪੁਜੀ ਸਾਹਿਬ ਜੀ ਦੇ ਪਾਠ ਦੀ ਇੱਕ ਛੋਟੀ ਜਿਹੀ ਕਥਾ ਸ੍ਰੀ ਹਰਗੋਬਿੰਦ ਸਾਹਿਬ ਜੀ ਦੀ ਹੈਗੀ ਆ, ਇਹਨੂੰ ਜ਼ਰੂਰ ਸਰਵਣ ਕਰੋ। ਇੱਕ ਦਿਨ ਮਹਾਰਾਜ ਜੀ ਦੀਵਾਨ ਦੀ ਸਮਾਪਤੀ ਤੋਂ ਬਾਅਦ ਬੈਠੇ ਹੋਏ ਸੀਗੇ ਤੇ ਸਿੱਖਾਂ ਨੂੰ ਕਹਿਣ ਲੱਗੇ ਕਿ ਜਪੁਜੀ ਸਾਹਿਬ ਜੀ ਦੀ ਮਾਤਰਾ ਸਹਿਤ ਕੋਈ ਸ਼ੁੱਧ ਪਾਠ ਕਰਕੇ ਸੁਣਾਊਗਾ। ਸਾਰੀ ਹੀ ਸੰਗਤ ਇੱਧਰ ਉੱਧਰ ਝਾਕਣ ਲੱਗ ਗਈ। ਤਦ ਭਾਈ ਗੋਪਾਲਾ ਜੀ ਨੇ ਕਿਹਾ ਕਿ ਮਹਾਰਾਜ, ਜੇ ਆਪ ਜੀ ਦੀ ਆਗਿਆ ਹੋਵੇ ਤੇ ਮੈਂ ਆਪ ਜੀ ਨੂੰ ਪਾਠ ਸੁਣਾ ਸਕਦਾ ਹਾਂ। ਗੁਰੂ ਜੀ ਨੇ ਇੱਕ ਆਸਣ ਲਗਾ ਦਿੱਤਾ ਤੇ ਉਰ 'ਤੇ ਉਹਨੂੰ ਬਿਠਾ ਦਿੱਤਾ ਤੇ ਪਾਠ ਸੁਣਾਉਣ ਵਾਸਤੇ ਕਿਹਾ। ਭਾਈ ਗੋਪਾਲਾ ਜੀ ਬੈਠ ਗਏ ਆਸਣ ਲਗਾ ਕੇ, ਗੁਰੂ ਜੀ ਨੂੰ ਨਮਸਕਾਰ ਕੀਤੀ, ਮੱਥਾ ਟੇਕਿਆ ਤੇ ਜਪੁਜੀ ਸਾਹਿਬ ਜੀ ਦਾ ਪਾਠ ਆਰੰਭ ਕਰ ਦਿੱਤਾ। ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਆਸਣ ਤੋਂ ਥੋੜ੍ਹਾ ਜਿਹਾ ਉੱਚਾ ਆਸਣ ਲਗਵਾਇਆ ਸੀ ਉਹਦਾ। ਉਹਨਾਂ ਨੂੰ ਬਹੁਤ ਹੀ ਜਪੁਜੀ ਸਾਹਿਬ ਜੀ ਦੇ ਪਾਠ ਦੀ ਮਾਣ, ਇੱਜ਼ਤ ਤੇ ਪਿਆਰ ਸੀ ਉਹਨਾਂ ਦੇ ਪ੍ਰਤੀ। ਜਿਵੇਂ ਹੀ ਭਾਈ ਗੋਪਾਲਾ ਜੀ ਨੇ ਪਾਠ ਆਰੰਭ ਕੀਤਾ, ਸੱਚੇ ਪਾਤਸ਼ਾਹ ਜੀ ਪਿੱਛੇ ਪਿੱਛੇ ਖਿਸਕਦੇ ਗਏ ਆਪਣੇ ਆਸਣ ਕੋਲੋਂ। ਬਾਣੀ 'ਚ ਬਹੁਤ ਹੀ ਰਸ ਸੀਗਾ ਤੇ ਬਹੁਤ ਹੀ ਸ਼ੁੱਧ ਬਾਣੀ ਪੜ੍ਹੀ ਜਾ ਰਹੀ ਸੀਗੀ। ਜਦ ਜਪੁਜੀ ਸਾਹਿਬ ਜੀ ਦਾ ਪਾਠ ਹੋ ਰਿਹਾ ਸੀਗਾ ਤੇ ਮਹਾਰਾਜ ਜੀ ਸੋਚਣ ਲੱਗ ਗਏ ਕਿ ਇਹਨੂੰ ਤੇ ਗੁਰਤਾ ਗੱਦੀ ਦੇ ਦੇਣੀ ਚਾਹੀਦੀ ਆ। ਪਰ ਜਿਵੇਂ ਹੀ ਭਾਈ ਗੋਪਾਲਾ ਜੀ ਪਵਨ ਗੁਰੂ ਪਾਣੀ ਪਿਤਾ ਪੜ੍ਹਨ ਲੱਗ ਗਏ, ਉਹਨਾਂ ਦੇ ਮਨ ਵਿੱਚ ਆ ਗਿਆ ਕਿ ਗੁਰੂ ਜੀ ਕੋਲ ਇੱਕ ਬਹੁਤ ਸੋਹਣਾ ਘੋੜਾ ਆ, ਜਿਹਦੇ 'ਤੇ ਸੋਨੇ ਦੀ ਕਾਠੀ ਚੜ੍ਹੀ ਹੋਈ ਆ, ਗੁਰੂ ਜੀ ਮੈਨੂੰ ਉਹ ਘੋੜਾ ਦੇ ਦੇਣ। ਗੁਰੂ ਜੀ ਜਾਣੇ ਜਾਣ ਸੀਗੇ, ਉਹ ਸਭ ਸਮਝ ਗਏ ਕਿ ਅਸੀਂ ਤੇ ਇਹਨੂੰ ਕੀ ਦੇਣਾ ਚਾਹੁੰਦੇ ਸੀਗੇ ਔਰ ਇਹਨੇ ਕੀ ਮੰਗ ਲਿਆ ਹੈਗਾ ਆ। ਜਿੱਦਾਂ ਹੀ ਪਾਠ ਖਤਮ ਹੋਇਆ, ਉਹਨਾਂ ਨੇ ਆਪਣੇ ਸਿੰਘਾਂ ਨੂੰ ਹੁਕਮ ਦਿੱਤਾ ਕਿ ਜਿਹੜਾ ਘੋੜਾ ਬੰਨ੍ਹਿਆ ਹੋਇਆ ਆ, ਜਿਹਦੇ 'ਤੇ ਸੋਨੇ ਦੀ ਕਾਠੀ ਚੜ੍ਹੀ ਹੋਈ ਆ, ਉਹ ਲਿਆ ਕੇ ਭਾਈ ਗੋਪਾਲਾ ਜੀ ਨੂੰ ਦੇ ਦਿਓ।
ਜਦ ਭਾਈ ਗੋਪਾਲਾ ਜੀ ਨੇ ਇਹ ਸ਼ਬਦ ਸੁਣੇ ਤਾਂ ਉਹ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਿਆ, ਉਹਨਾਂ ਦੇ ਚਰਨਾਂ ਨੂੰ ਫੜ ਲਿਆ, ਕਹਿਣ ਲੱਗਿਆ, ਮਹਾਰਾਜ, ਮੈਨੂੰ ਸੁਣਿਆ ਸੀਗਾ ਕਿ ਤੁਸੀਂ ਬਹੁਤ ਹੀ ਜਾਣੀ ਜਾਣ ਹੋ, ਅੰਤਰਜਾਮੀ ਹੋ। ਅੱਜ ਤਾਂ ਤੁਸੀਂ ਮੇਰੇ ਦਿਲ ਦੀ ਗੱਲ ਬੁੱਝ ਲਈ ਹੈਗੀ ਆ। ਅੱਜ ਮੈਂ ਪ੍ਰਤੱਖ ਦੇਖ ਲਿਆ ਹੈਗਾ ਆ ਕਿ ਬਿਨਾਂ ਬੋਲੇ ਆਪ ਜੀ ਨੇ ਸਾਰਾ ਕੁਝ ਸਮਝ ਲਿਆ ਹੈਗਾ ਆ। ਪਾਠ ਕਰਦੇ ਹੋਏ ਮੇਰੇ ਮਨ 'ਚ ਇਹ ਫੁਰਨਾ ਆ ਗਿਆ ਸੀਗਾ ਤੇ ਆਪ ਜੀ ਨੂੰ ਪਾਠ ਪੂਰਾ ਹੁੰਦੇ ਹੀ ਉਹ ਫੁਰਨੇ ਨੂੰ ਪੂਰਾ ਕਰ ਦਿੱਤਾ। ਤਾਂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ ਕਿ ਆਪ ਜੀ ਦੀ ਬਾਣੀ ਸੁਣ ਕੇ ਮੈਂ ਬਹੁਤ ਪ੍ਰਸੰਨ ਸੀਗਾ, ਮੈਨੂੰ ਬਹੁਤ ਪ੍ਰਸੰਨਤਾ ਹੋਈ ਸੀਗੀ। ਮੈਂ ਤਾਂ ਪਤਾ ਨਹੀਂ ਆਪ ਜੀ ਨੂੰ ਕੀ ਦੇਣਾ ਚਾਹੁੰਦਾ ਸੀਗਾ, ਪਰ ਆਪ ਜੀ ਨੇ ਬਹੁਤ ਹੀ ਇੱਕ ਤੁੱਛ ਜਿਹੀ ਭੇਂਟ ਮੰਗ ਲਈ। ਜਦ ਆਪ ਜੀ ਪਾਠ ਕਰ ਰਹੇ ਸੀ ਇੰਨੇ ਇਕਾਗਰ ਚਿੱਤ ਨਾਲ, ਇੰਨੇ ਪ੍ਰੇਮ ਨਾਲ, ਸਾਡਾ ਤੇ ਮਨ ਆਪ ਜੀ ਨੂੰ ਗੁਰਤਾ ਗੱਦੀ ਦੇਣ ਦਾ ਹੀ ਹੋ ਗਿਆ ਸੀਗਾ, ਪਰ ਆਪ ਦੇ ਮਨ ਵਿੱਚ ਤਾਂ ਇਹ ਘੋੜੀ ਹੀ ਆ ਗਈ। ਇਸ ਵਾਸਤੇ ਆਪ ਜੀ ਦੀ ਇੱਛਾ ਸਾਨੂੰ ਪੂਰੀ ਕਰਨੀ ਪੈ ਰਹੀ ਹੈ। ਇਹ ਸਭ ਸੁਣ ਕੇ ਸੰਗਤ ਬਹੁਤ ਹੀ ਹੈਰਾਨ ਹੋਈ। ਤਦ ਉਹਨਾਂ ਨੂੰ ਸਮਝ ਆਈ ਕਿ ਜਦੋਂ ਜਪੁਜੀ ਸਾਹਿਬ ਜੀ ਦਾ ਪਾਠ ਹੋ ਰਿਹਾ ਸੀਗਾ ਤੇ ਗੁਰੂ ਜੀ ਆਪਣੇ ਤਖਤ ਤੋਂ ਪਿੱਛੇ ਪਿੱਛੇ ਕਿਉਂ ਹੋਈ ਜਾਂਦੇ ਸੀਗੇ, ਕਿਉਂਕਿ ਗੁਰੂ ਜੀ ਨੇ ਤੇ ਇਹ ਫੁਰਨਾ ਬਣਾ ਲਿਆ ਸੀਗਾ ਕਿ ਮੈਂ ਇਸ ਪਿਆਰੇ ਸਿੱਖ ਨੂੰ, ਜਿਹਨੇ ਇੰਨਾ ਸ਼ੁੱਧ ਪਾਠ ਕੀਤਾ ਆ, ਉਹਨੂੰ ਮੈਂ ਗੁਰਤਾ ਗੱਦੀ ਹੀ ਦੇ ਦੇਣੀ ਹੈ। ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਨੂੰ ਜਪੁਜੀ ਸਾਹਿਬ ਜੀ ਦੇ ਪਾਠ ਨਾਲ ਬਹੁਤ ਹੀ ਪਿਆਰ ਸੀਗਾ, ਬਹੁਤ ਹੀ ਪ੍ਰੇਮ ਸੀਗਾ। ਜਿਹੜਾ ਵੀ ਕੋਈ ਜਪੁਜੀ ਸਾਹਿਬ ਜੀ ਦਾ ਪਾਠ ਸ਼ੁੱਧ ਕਰਦਾ ਹੈਗਾ ਆ, ਮਹਾਰਾਜ ਜੀ ਉਸ 'ਤੇ ਬਹੁਤ ਹੀ ਪ੍ਰਸੰਨ ਹੁੰਦੇ ਆ। ਆਪਾਂ ਵੀ ਸਾਰਿਆਂ ਨੇ ਆਪਣੇ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ ਦੀਆਂ ਬਰਕਤਾਂ ਲੈਣੀਆਂ ਆ ਤੇ ਜਪੁਜੀ ਸਾਹਿਬ ਜੀ ਦੇ ਪਾਠ ਨਾਲ ਜ਼ਰੂਰ ਜੁੜੀਏ। ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਪੜ੍ਹ ਕੇ ਅਸੀਂ ਵੀ ਖੁਸ਼ੀਆਂ ਲੈ ਸਕਦੇ ਹਾਂ। ਅਸੀਂ ਸਾਰੇ ਹੀ ਉੱਠਦੇ ਹਾਂ ਸਵੇਰੇ, ਜਪੁਜੀ ਸਾਹਿਬ ਜੀ ਦਾ ਪਾਠ ਕਰਦੇ ਹਾਂ, ਪਰ ਸਾਨੂੰ ਨਹੀਂ ਪਤਾ ਅਸੀਂ ਕਿੰਨੀਆਂ ਗਲਤੀਆਂ ਕਰਦੇ ਹੈਗੇ ਹਾਂ। ਉਹਨਾਂ ਦੇ ਅਰਥਾਂ ਤੱਕ ਤਾਂ ਅਸੀਂ ਪਹੁੰਚੇ ਹੀ ਨਹੀਂ ਹਾਲੇ। ਸਾਡੇ ਕੋਲ ਤਾਂ ਹਾਲੇ ਸ਼ੁੱਧ ਬਾਣੀ ਦਾ ਹੀ ਪਾਠ ਨਹੀਂ ਹੁੰਦਾ ਹੈਗਾ। ਸ਼ੁੱਧ ਬਾਣੀ ਦਾ ਪਾਠ ਕਰਨਾ ਬਹੁਤ ਹੀ ਜ਼ਰੂਰੀ ਹੈਗਾ ਆ। ਜੇ ਅਸੀਂ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਖੁਸ਼ੀਆਂ ਲੈਣਾ ਚਾਹੁੰਦੇ ਹਾਂ ਤੇ ਸ਼ੁੱਧ ਬਾਣੀ ਪੜ੍ਹਨ ਪੜ੍ਹਨੀ ਜਿਹੜੀ ਹੈਗੀ ਆ, ਉਹ ਜ਼ਰੂਰ ਸ਼ੁਰੂ ਕਰੀਏ। ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਮੂੰਹੋਂ ਮੰਗਿਆ ਮੁਰਾਦਾਂ ਪੂਰੀਆਂ ਕਰਦੇ ਆ। ਬਾਣੀ ਪੜ੍ਹਨ ਨਾਲ ਬਿਨਾਂ ਮੰਗਿਆਂ, ਬਿਨਾਂ ਸੋਚਿਆਂ ਹੀ ਸਾਨੂੰ ਬਹੁਤ ਕੁਝ ਦੇ ਦਿੰਦੇ ਹੈਗੇ ਆ, ਜੋ ਵੀ ਸੰਗਤ ਉਹਨਾਂ ਦੀ ਬਾਣੀ ਨੂੰ ਪਿਆਰ ਕਰਦੀ ਆ।
ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਨੂੰ ਪੜ੍ਹਦੇ ਹੈਗੇ ਆ। ਜੇ ਅਸੀਂ ਵੀ ਚਾਹੁੰਦੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਸਾਡੇ ਨੂੰ ਬਰਕਤਾਂ ਪਾਉਣ, ਸਾਨੂੰ ਖੁਸ਼ੀਆਂ ਬਖਸ਼ਣ, ਤੇ ਉਹਨਾਂ ਦੀ ਬਾਣੀ ਨਾਲ ਜੁੜੀਏ, ਨਿਤਨੇਮ ਨਾਲ ਜੁੜੀਏ, ਜਪੁਜੀ ਸਾਹਿਬ ਜੀ ਦੇ ਪਾਠ ਦਾ ਸ਼ੁੱਧ ਪਾਠ ਕਰੀਏ, ਮਨ ਇਕਾਗਰ ਕਰਕੇ ਇੱਕ ਚਿੱਤ ਹੋ ਕੇ ਪਾਠ ਕਰਿਆ ਕਰੀਏ। ਜਦ ਵੀ ਪਾਠ ਕਰਨਾ ਆ, ਬਹੁਤ ਹੀ ਸਹੀਏ ਸਹੀਏ ਸੋਚ ਸੋਚ ਕੇ ਆਰਾਮ ਆਰਾਮ ਨਾਲ ਪਾਠ ਕਰਨਾ ਆ, ਤਾਂ ਕਿ ਪਾਠ ਜਦੋਂ ਕਰਦੇ ਹਾਂ ਤੇ ਸਾਡੇ ਹਿਰਦੇ ਵਿੱਚ ਪਾਠ ਜਾਏ, ਸਾਡੇ ਕੰਨ ਸੁਣਨ, ਮੂੰਹ ਬੋਲੇ, ਤੇ ਸਾਡਾ ਜਿਹੜਾ ਬਾਣੀ ਦਾ ਪਾਠ ਹੈਗਾ ਅਸੀਂ ਸ਼ੁੱਧ ਕਰੀਏ। ਜੇਕਰ ਅਸੀਂ ਸ਼ੁੱਧ ਬਾਣੀ ਨਹੀਂ ਪੜ੍ਹ ਸਕਦੇ ਹੈਗੇ, ਸਾਨੂੰ ਲੱਗਦਾ ਕਿ ਅਸੀਂ ਕੋਈ ਨਾ ਕੋਈ ਗਲਤੀ ਕਰਦੇ ਹਾਂ, ਤੇ ਉਹਦੇ ਵਾਸਤੇ ਇੱਕ ਬਹੁਤ ਸੌਖਾ ਜਿਹਾ ਤਰੀਕਾ ਹੈਗਾ। ਐਤਵਾਰ ਨੂੰ ਸ਼ਹੀਦਗੰਜ ਤੋਂ ਸਿੱਧਾ ਪ੍ਰਸਾਰਣ ਹੋ ਰਿਹਾ ਆ, ਪੰਜ ਜਪੁਜੀ ਸਾਹਿਬ ਜੀ ਦੇ ਪਾਠ ਕੀਤੇ ਜਾਂਦੇ ਆ। ਆਪ ਜੀ ਉਹਨਾਂ ਦੇ ਨਾਲ ਗੁਟਕਾ ਸਾਹਿਬ ਲੈ ਕੇ ਬੈਠ ਜਾਵੋ, ਆਪਣੇ ਘਰ ਪਾਠ ਲਾ ਲਵੋ ਤੇ ਨਾਲ ਨਾਲ ਕਰਨ ਲੱਗ ਜਾਵੋ। ਆਪ ਬਿਲਕੁਲ ਸ਼ੁੱਧ ਬਾਣੀ ਪੜ੍ਹਨ ਲੱਗ ਜਾਓਗੇ। ਫਿਰ ਆਪ ਜੀ ਨੂੰ ਅਭਿਆਸ ਹੋ ਜਾਣਾ ਆ ਤੇ ਆਪ ਬਿਲਕੁਲ ਸ਼ੁੱਧ ਬਾਣੀ ਦਾ ਪਾਠ ਕਰਨ ਲੱਗ ਜਾਓਗੇ। ਇਹ ਕੁਛ ਦਿਨ ਜਾਂ ਕੁਛ ਇਤਵਾਰ ਜਿਹੜੇ ਹੈਗੇ, ਆਪ ਜੀ ਨਾਲ ਜ਼ਰੂਰ ਬੈਠੋ, ਸ਼ੁੱਧ ਬਾਣੀ ਦਾ ਪਾਠ ਕਰੋ। ਗੁਰੂ ਨਾਨਕ ਦੇਵ ਜੀ ਆਪ ਜੀ ਤੇ ਬਹੁਤ ਹੀ ਕਿਰਪਾ ਕਰਨਗੇ, ਬਹੁਤ ਹੀ ਮਿਹਰ ਭਰਿਆ ਹੱਥ ਰੱਖਣਗੇ। ਜਦ ਅਸੀਂ ਸ਼ੁੱਧ ਬਾਣੀ ਪੜ੍ਹਾਂਗੇ ਤੇ ਸਾਡੇ ਜਿੰਨੇ ਵੀ ਰੁਕੇ ਹੋਏ ਕੰਮ ਆ, ਉਹ ਆਪਣੇ ਆਪ ਹੀ ਗੁਰੂ ਜੀ ਨੇ ਕਰ ਦੇਣੇ ਆ। ਸਾਧ ਸੰਗਤ ਜੀ, ਬਾਣੀ ਹੌਲੀ ਹੌਲੀ ਸਮਝ ਸਮਝ ਕੇ ਪੜ੍ਹਿਆ ਕਰੋ। ਆਪ ਜੀ ਸਵੇਰੇ ਜਲਦੀ ਉੱਠਦੇ ਹੋ, ਨਿਤਨੇਮ ਕਰਦੇ ਹੋ। ਜਦੋਂ ਅਸੀਂ ਨਿਤਨੇਮ ਕਰਦੇ ਹਾਂ ਤਾਂ ਫਿਰ ਸਾਨੂੰ ਬਾਣੀ ਵੀ ਸ਼ੁੱਧ ਪੜ੍ਹਨੀ ਆਉਣੀ ਚਾਹੀਦੀ ਆ। ਜਦ ਅਸੀਂ ਸ਼ੁੱਧ ਬਾਣੀ ਪੜ੍ਹਾਂਗੇ ਤੇ ਬਾਬਾ ਜੀ ਨੇ ਸਾਡੇ ਤੇ ਬਹੁਤ ਹੀ ਕਿਰਪਾ ਕਰ ਦੇਣੀ ਆ। ਉਹ ਜਿਹੜਾ ਆਪ ਜੀ ਨੇ ਜਪੁਜੀ ਸਾਹਿਬ ਜੀ ਦੀ ਲਾਈਨ ਪੜ੍ਹਨੀ ਹੈ, ਉਹ ਹੈ: ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਏ। ਇਹ ਆਪ ਜੀ ਨੇ ਪੰਜ ਵਾਰ ਜ਼ਰੂਰ ਕਰਨਾ ਹੈ। ਫਿਰ ਦੇਖਣਾ ਆਪ ਜੀ ਦੇ ਘਰ 'ਚ ਕਿੰਨੀਆਂ ਬਰਕਤਾਂ, ਬਾਬਾ ਜੀ ਬਿਨ ਮੰਗਿਆ ਹੀ ਆਪ ਜੀ ਨੂੰ ਕਿੰਨਾ ਕੁਛ ਦੇ ਦੇਣਗੇ। ਉਹ ਅਕਾਲ ਪੁਰਖ ਆਪ ਜੀ ਨੂੰ ਇੰਨਾ ਦਿੰਦਾ ਆ ਕਿ ਅਸੀਂ ਲੈ ਲੈ ਕੇ ਥੱਕ ਜਾਂਦੇ ਹਾਂ, ਪਰ ਉਹਨੇ ਦਿੰਦੇ ਰਹਿਣਾ ਆ, ਜੁਗਾ ਜੁਗੰਤਰਾਂ ਤੱਕ ਉਹਨੇ ਦਿੰਦੇ ਰਹਿਣਾ। ਸ੍ਰਿਸ਼ਟੀ ਦੇ ਸਾਰੇ ਜੀਵਾਂ ਨੂੰ ਉਹੀ ਪਦਾਰਥ ਦਿੰਦਾ ਹੈ, ਉਹਨੇ ਹੀ ਦਿੰਦੇ ਰਹਿਣਾ ਹੈ। ਇਸ ਵਾਸਤੇ ਆਪ ਜੀ ਜਪੁਜੀ ਸਾਹਿਬ ਜੀ ਦੇ ਪਾਠ ਨਾਲ ਜ਼ਰੂਰ ਜੁੜੋ, ਇਸ ਪੰਕਤੀਆਂ ਦਾ ਪਾਠ ਕਰਦੇ ਰਹੋ। ਆਪ ਬਾਬਾ ਜੀ ਆਪ ਜੀ ਤੇ ਬਹੁਤ ਕਿਰਪਾ ਕਰਨਗੇ, ਬਹੁਤ ਮਿਹਰ ਕਰਨਗੇ, ਆਪ ਜੀ ਦੇ ਸਾਰੇ ਹੀ ਰੁਕੇ ਹੋਏ ਕੰਮ ਹੋ ਜਾਣਗੇ ਤੇ ਘਰ ਵਿੱਚ ਧਨ ਦੌਲਤ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿ ਜਾਣੀ। ਅੱਜ ਵੀ ਦੇ ਰਿਹਾ ਆ, ਜੁਗਾ ਜੁਗੰਤਰ ਤੱਕ ਵੀ ਉਸੇ ਨੇ ਹੀ ਦੇਣਾ ਹੈ। ਆਪ ਜੀ ਇਹਨਾਂ ਪੰਕਤੀਆਂ ਦਾ ਪਾਠ ਜ਼ਰੂਰ ਕਰਨਾ।
ਬਾਬਾ ਜੀ ਆਪ ਜੀ ਤੇ ਬਹੁਤ ਹੀ ਕਿਰਪਾ ਤੇ ਮਿਹਰ ਕਰਨਗੇ। ਆਪ ਜੀ ਦੇ ਰੁਕੇ ਹੋਏ ਸਾਰੇ ਹੀ ਕੰਮ ਹੋ ਜਾਣਗੇ। ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ। ਜਦ ਵੀ ਆਪ ਸੌਣ ਲੱਗੋ, ਮੰਜੇ ਤੇ ਪੈ ਜਾਓ ਤੇ ਇਹ ਬਾਣੀ ਦਾ ਪਾਠ ਕਰਦੇ ਰਹੋ, ਜਿੰਨੀ ਵਾਰ ਵੀ ਆਪਕੋ ਹੋ ਸਕੇ। ਘੱਟੋ ਘੱਟ ਪੰਜ ਵਾਰੀ ਤਾਂ ਜ਼ਰੂਰ ਹੀ ਕਰ ਲੈਣਾ, ਔਰ ਜ਼ਿਆਦਾ ਜਦ ਤੱਕ ਆਪ ਨੂੰ ਨੀਂਦ ਨਹੀਂ ਆਉਂਦੀ ਤਦ ਤੱਕ ਆਪ ਕਰਦੇ ਰਹੋ। ਫਿਰ ਦੇਖਣਾ ਬਾਬਾ ਜੀ ਆਪ ਜੀ ਤੇ ਕਿੰਨੀ ਕਿਰਪਾ ਕਰਦੇ ਆ, ਕਿੰਨਾ ਮਿਹਰ ਕਰਦੇ ਆ ਆਪ ਜੀ ਤੇ। ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਮਾਫ ਕਰਨਾ। ਸਾਧ ਸੰਗਤ ਸਭ ਤੋਂ ਵੱਡੀ ਹੈ, ਮਾਫ ਕਰਨ ਯੋਗ ਹੈ। ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।